ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਪੁਲਿਸ ਥਾਣਾ ਕਲਾਨੌਰ ਦੇ ਅਧੀਨ ਪੈਂਦੇ ਪਿੰਡ ਰੁੜਿਆਣਾ ਤੋਂ ਆ ਰਹੀ ਹੈ, ਜਿੱਥੇ ਪੁਲਿਸ ਤੇ ਇੱਕ ਬਦਮਾਸ਼ ਦੇ ਦਰਮਿਆਨ ਆਹਮੋ ਸਾਹਮਣੇ ਫਾਇਰਿੰਗ ਦੀ ਜਿਹੜੀ ਆ ਖਬਰ ਆਈ ਆ। ਦੱਸਿਆ ਜਾ ਰਿਹਾ ਵਾ ਕਿ ਨਾਕੇ ਦੇ ਉੱਪਰ ਇਸ ਮੋਟਰਸਾਈਕਲ ਸਵਾਰ ਬਦਮਾਸ਼ ਨੂੰ ਜਦੋਂ ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਸ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਤਾਂ ਲਗਾਤਾਰ ਇਸ ਵੱਲੋਂ ਪੁਲਿਸ ਦੇ ਉੱਪਰ ਫਾਇਰ ਕਰ ਦਿੱਤੇ ਗਏ। ਮੌਕੇ ਤੇ ਕਲਾਨੌਰ ਪੁਲਿਸ ਦੇ ਨਾਲ ਸੀਆਈਏ ਸਟਾਫ ਔਰ ਸਪੈਸ਼ਲ ਸੈੱਲ ਦੀਆਂ ਟੀਮਾਂ ਵੀ ਪਹੁੰਚੀਆਂ, ਜਿਨ੍ਹਾਂ ਨੇ ਅ, ਇਸ ਬਦਮਾਸ਼ ਨੂੰ ਜਿਹੜਾ ਵਾ ਉਹ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਵਾ ਕਾਬੂ ਕੀਤਾ ਵਾ। ਇਸ ਗ੍ਰਿਫਤਾਰ ਕੀਤੇ ਗਏ ਬਦਮਾਸ਼ ਅ, ਦਾ ਨਾਮ ਜਿਹੜਾ ਵਾ ਜਸਪਾਲ ਜੱਸੀ ਦੱਸਿਆ ਜਾ ਰਿਹਾ ਵਾ ਔਰ ਬਟਾਲਾ ਦੇ ਕਰੀਬ ਦਾ ਇਹ ਰਹਿਣ ਵਾਲਾ ਵਾ। ਹਾਲਾਂਕਿ ਇਹਦਾ ਅਪਰਾਧਿਕ ਪਿਛੋਕੜ ਕੀ ਹੈ ਔਰ ਕਿੰਨੀਆਂ ਵਾਰਦਾਤਾਂ ਦੇ ਵਿੱਚ ਇਹ ਸ਼ਾਮਲ ਸੀ ਜਾਂ ਇਹ ਕਿੱਧਰ ਨੂੰ ਇਹ ਵਾਰਦਾਤ ਕਰਨ ਜਾ ਰਿਹਾ ਸੀਗਾ, ਇਸ ਬਾਰੇ ਹਜੇ ਕੋਈ ਵੀ ਖੁਲਾਸਾ ਨਹੀਂ ਹੋਇਆ। ਗੁਰਦਾਸਪੁਰ ਪੁਲਿਸ ਵੱਲੋਂ ਇਸ ਨਾਮੀ ਬਦਮਾਸ਼ ਨੂੰ ਜਿਹੜਾ ਵਾ ਕਾਬੂ ਕਰ ਲਿਆ ਗਿਆ। ਮੌਕੇ ਤੇ ਗੁਰਦਾਸਪੁਰ ਪੁਲਿਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਵਾ ਘਟਨਾ ਸਥਲ ਤੇ ਮੌਜੂਦ ਨੇ। ਇੱਕ ਵਾਰ ਫੇਰ ਦੱਸ ਦਈਏ ਕਿ ਥਾਣਾ ਕਲਾਨੌਰ ਦੇ ਅਧੀਨ ਪੈਂਦੇ ਪਿੰਡ ਰੁੜਿਆਣਾ ਦੇ ਵਿੱਚ ਇਹ ਸ਼ੱਕੀ ਵਿਅਕਤੀ ਜਿਸ ਨੇ ਪੁਲਿਸ ਉੱਪਰ ਗੋਲੀ ਚਲਾਈ, ਪੁਲਿਸ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ। ਮੌਕੇ ਤੇ ਪਹੁੰਚੇ sspgurdaspur IPS Aditya ਨੇ ਮੀਡੀਆ ਨੂੰ ਕੀ ਜਾਣਕਾਰੀ ਦਿੱਤੀ ਆ, ਆਓ ਤੁਹਾਨੂੰ ਦੱਸਦੇ ਹਾਂ।
ਅ, ਸਾਡੇ ਵੱਲੋਂ ਅ, ਅ, ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਅ, ਪੁਲਿਸ ਤੋਂ ਦੁਆਰਾ ਅ, ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ ਹੈ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਅ, ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ। ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਰੀ ਸਾਡੀ ਟੀਮਾਂ ਅ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੈਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ? ਕੀ
ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਅ, ਜਸਪਾਲ ਜੱਸੀ ਜੱਟ।
ਬੰਦੇ ਕਿੰਨੇ ਸੀ?
ਜੀ ਆ।
ਕਿੰਨੇ ਬੰਦੇ ਸੀ?
ਇੱਕ ਇੱਕ ਬੰਦੇ।
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾ ਬਟਾਲੇ ਦਾ ਜੀ, ਹਾਂ ਜੀ। ਤਾਂ ਬਾਕੀ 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 ਸਾਰੀ ਚੀਜ਼ਾਂ ਤੁਹਾਨੂੰ ਅ, ਦਵਾਨੇ ਆ ਵੀ ਉਹਨੂੰ ਅ, ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ।
ਕਿੱਥੇ ਉਹਦੇ ਗੋਲੀ ਸਰ, ਕਿੱਥੇ ਗੋਲੀ ਲੱਗੀ ਉਹਦੇ?
ਅਸਲਾ ਇੱਕ ਇੱਕ ਤੀਹ ਬੋਰ ਦਾ। ਲੈਗ ਲੈਗ ਤੇ ਗਲੀ।
ਆਪਣੇ
ਰਿਕਵਰ ਹੋ ਗਿਆ ਸਰ ਉਹ?
ਹੈਂ? ਅਸਲਾ ਅਸਲਾ ਦੀ ਜੀ ਜੀ ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਕਿੰਨੇ ਫਾਇਰ ਕੀਤੇ ਸਰ ਇਹਨੇ?
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਇਹ ਮਿਸ ਹੋ ਗਿਆ, ਦੋ ਦੋ ਫਾਇਰ।
ਪਹਿਲੇ ਮਾਮਲੇ ਦਰਜ ਹੈ ਕੋਈ?
ਹਾਂਜੀ।
ਮਾਮਲੇ ਕੋਈ ਦਰਜ ਹੈ?
ਉਹ ਸਾਰੇ ਅਸੀਂ ਜੀ ਚੈੱਕ ਕਰ ਰਹੇ ਜੀ।
ਸਰ, ਜਵਾਬੀ ਫਾਇਰ ਚ ਕਿੰਨੇ ਪੁਲਿਸ ਨੇ ਫਾਇਰ ਕੀਤੀ?
ਉਹ ਤੁਹਾਨੂੰ ਅਸੀਂ ਇਨਵੈਸਟੀਗੇਸ਼ਨ ਦੱਸਾਂਗੇ ਜੀ ਬਾਅਦ ਚ।
ਤੇ ਪੁਲਿਸ